ਪੀਟੂ ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਦੋਸਤੋ ਆਪਾਂ ਜਾਣਦੇ ਆਂ ਵੀ ਲੋਕ ਸਭਾ ਦੀ ਚੋਣਾਂ ਆ ਚੁੱਕੀਆਂ ਨੇ ਕਿਰਾ ਤੇ ਸਿਆਸੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਕਿਰਾ ਕੋਈ ਕਾਂਸ ਪਾਰਟੀ ਵਿੱਚੋਂ ਲੈ ਕੇ ਆ ਰਹੇ ਆ ਵਾ ਕੋਈ ਅਕਾਲੇ ਚੋਂ ਲੈ ਕੇ ਉਧਰ ਨੂੰ ਜਾ ਰਹੇ ਆ ਵਾ ਕੋਈ ਹੋਰ ਲੈ ਕੇ ਆ ਰਹੇ ਆ ਵਾ ਤੇ ਕਈ ਫਿਰ ਦੁਬਾਰਾ ਘਰ ਵਾਪਸੀ ਕਰ ਲੈਂਦੇ ਨੇ ਉਹ 10 ਰੁਪਏ ਦਾ ਪਰਨਾ ਪਾ ਕੇ ਤੇ ਮੈਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਵੀ ਜੇ ਤੁਹਾਨੂੰ ਕੋਈ ਕੈਂਡੀਡੇਟ ਚੱਜਦਾ ਨਹੀਂ ਲੱਗਦਾ ਟੀਟੂ ਬਾਣਿਆ ਹਾਜ਼ਰ ਆ 24 ਘੰਟੇ ਲੋਕੀਂ ਸੇਵਾ ਵਿੱਚ ਰਹਿੰਦਾ ਵਾ ਤੇ 24 ਘੰਟੇ ਪਾਰਟੀ ਦੀ ਸੇਵਾ ਵੀ ਕਰੂਗਾ ਤੇ ਤੁਸੀਂ ਵਿਸ਼ਵਾਸ ਰੱਖਿਓ ਕਿ ਟੀਟੂ ਬਾਣਿਆ ਭੱਜਣ ਵਾਲਾ ਹੈ ਨਹੀਂ ਕਿਦਾ ਟੀਟੂ ਬਾਣਿਆ ਬਾਅਦ ਚ ਹੋਰ ਪਾਰਟੀ ਦੇ ਪਰਨੇ ਨਹੀਂ ਪਾਵੇਗਾ ਜੇ ਤੁਸੀਂ ਮੈਨੂੰ ਟੈਕਟਰ ਦੇ ਕੇ ਮਾਨਦਾਨ ਮੇਰਾ ਸਰਮਾਨ ਬਤਾਉਂਗੇ ساری ਜਿੰਦਗੀ ਤੁਹਾਡੀ ਪਾਰਟੀ ਵਿੱਚ ਲੈ ਕੇ ਮੈਂ ਲੋਕਾਂ ਦੀ ਸੇਵਾ ਕਰਾਂਗਾ ਲੋਕਾਂ ਦੀ ਸੇਵਾ ਕਰਨਾ ਜ਼ਰੂਰੀ ਆ ਤੇ ਪਾਰਟੀਆਂ ਦੇ ਕੈਂਡੀਡੇਟ ਮਿਲ ਨਹੀਂ ਰਹੇ ਮੈਂ ਸਾਰੇ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਬੀ ਜੀ ਪੀ ਦਾ ਰਮਨਦੀਪ ਗੁੱਟੂ ਭਜਾਉਣਾ ਵਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰੋ ਸਾਰੇ ਵੱਡੇ ਲੀਡਰਾਂ ਨੂੰ ਪਤਾ ਵਾ ਵੀ ਸਮੀਕਰਨ ਕੀ ਹੋਣਗੇ ਜੇ ਟੀਟੂ ਬਾਣਿਆ ਨੂੰ ਪਾਰਟੀ ਟਰੈਕਟਰ ਦਿੰਦੀ ਆ ਸਮੀਕਰਨ ਕੀ ਹੋਣਗੇ ਉਹਨਾਂ ਨੂੰ ਪਤਾ ਵਾ ਬਿੱਟੀ ਟੂ ਬਾਣੀ ਨੇ 101% ਜਿੱਤਿਆ ਨਾ ਵਾ ਪਰ ਰੋਲਾ ਕਿੱਥੇ ਪੈਂਦਾ ਵਖਰਾ ਜਿਹੜੇ ਅਮੀਰ ਲੀਡਰ ਨੇ ਪਾਰਟੀ ਦੇ ਵਿੱਚ ਜਿਹੜੇ ਅਮੀਰ ਲੋਕ ਨੇ ਪਾਰਟੀਆਂ ਦੇ ਵਿੱਚ ਉਹਨਾਂ ਦੇ ਮਰਚਾ ਲੱਗਣਗੀਆਂ ਉਹ ਨਹੀਂ ਚਾਹੁੰਦੇ ਵੀ ਕਿਸੇ ਗਰੀਬ ਨੂੰ ਟਿਕਟ ਮਿਲੇ ਕਿਰਾ ਆਪ ਉਹਨਾਂ ਨੇ ਢੱਡ ਬੁਧਾ ਲਏ ਲੋਕਾਂ ਦੇ ਕੰਮ ਕੀਤੇ ਨਹੀਂ ਲੋਕਾਂ ਦਾ ਦਿਵਾ ਖਰਾਬ ਹੋ ਗਿਆ ਲੋਕਾਂ ਨੇ ਉਹਨਾਂ ਸਾਥ ਦੇਣਾ ਛੱਡਤਾ ਤੇ ਪਰ ਜਦੋਂ ਗਰੀਬ ਨੂੰ ਟੈਟ ਮਿਲਦੀ ਆ ਤਾਂ ਫੇ ਮਿਰਚਾਂ ਲਗਨੀਆਂ ਤਾਂ ਯਾਨੀ ਸੰਭਵ ਹੀ ਹੈਗੀਆਂ ਇਹਨਾਂ ਦੇ ਮਿਰਚਾਂ ਲਗਮੀਆਂ ਲਗਨੀਆਂ ਨਹੀਂ ਕਰੋ ਤਾਂ ਮੈਂ ਬੀਜੀਪੀ ਨੂੰ ਬੇਨਤੀ ਕਰਦਾ ਵਾ ਵੀ ਹਜੇ ਵੀ ਕੁਝ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ ਆਪ ਬੰਦਾ ਤੁਸੀਂ ਬਦਲ ਦੋ ਕਰੋ ਜੇ ਤੁਸੀਂ ਬਦਲਣਾ ਚਾਹੁੰਦੇ ਹੋ ਰਵੜੇ ਦੀ ਬਿੱਟੂ ਦੀ ਥਾਂ ਤੇ ਟੀਟੂ ਬਾਣੀ ਆਜਾ ਰਾ ਤੇ ਨਾਲੇ ਦੇਖੀ ਕਿਸਾਨ ਕਿੰਨੀ ਮਦਦਤ ਕਰਦੇ ਮੇਰੀ ਕਿਉਂਕਿ ਉਹਨਾਂ ਨੂੰ ਬਤਾਵਾ ਟੀਟੂ ਬਾਣੀ ਖਸਖਾ ਦੀ ਖੇਤੀ ਦੀ ਮੰਗ ਕਰਦਾ ਵਾ ਤੰਦਰਿੰਦਰ ਮੋਦੀ ਜੀ ਤੋਂ ਖਸ ਖਾਦੀ ਖੇਤੀ ਕਰਵਾ ਕੇ ਛੱਡਾਂਗਾ ਖਰਾ ਪੰਜਾਬ ਦੇ ਵਿੱਚ ਇਹ ਨਹੀਂ ਕਹਿਣ ਦਾ ਬਾਬ ਜੇ ਤੁਹਾਨੂੰ ਨਹੀਂ ਲੱਭਦੇ ਟੀਟੂ ਬਣੀਆਂ ਹਜ਼ਾਰਾਂ ਘਰਾਂ ਦੀ ਲੋੜ ਨਹੀਂ ਹੈ ਖਰਾ ਨਾਲੇ ਜਿਹੜੇ ਤੁਸੀਂ ਕੈਂਡੀਡੇਟ ਖੜੇ ਕਰੋਗੇ ਉਹ ਬੰਦੇ ਤੁਹਾਡੇ ਕੋਲ ਹੈ ਹੀ ਨਹੀਂ ਆ ਉਹ ਕਦੇ ਉਹਨੂੰ ਲਵਾ ਕੇ ਉਧਰ ਬਾੜ ਲੈਣੇ ਹੋ ਉਹ ਉਹਦੇ ਘਟਾਣੂ ਜੇ ਮਾਰ ਕੇ ਪ੍ਰੈਸ਼ਰ ਕਰਦੇ ਉਧਰ ਬਾੜ ਲੈਣੇ ਹੋ ਫਿਰ ਉਹ ਬੰਦੇ ਭੱਜ ਜਾਂਦੇ ਆ ਫਿਰ ਇੰਟਰਵਿਊ ਚਲੀ ਜਾਂਦੀਆਂ ਨੇ ਟੋੜਾ ਬੰਦਾ ਭੱਜ ਗਿਆ ਲੇਕਿਨ ਜਿਹੜੀ ਪਾਰਟੀ ਟੀਟੂ ਬਣੀ ਟੀਟੂ ਬਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਦੋਸਤੋ ਆਪਾਂ ਜਾਣਦੇ ਆਂ ਵਿਲੋਕ ਸਭਾ ਦੀ ਚੋਣਾਂ ਆ ਚੁੱਕੀਆਂ ਨੇ ਕਿਰਾ ਤੇ ਸਿਆਸੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਕਿਰਾ ਕੋਈ ਕਾਂਸਪਾਰਟੀ ਵਿੱਚੋਂ ਲੈ ਕੇ ਆ ਰਿਹਾ ਵਾ ਕੋਈ ਅਕਾਲੇ ਚੋਂ ਲੈ ਕੇ ਉਧਰ ਨੂੰ ਜਾ ਰਿਹਾ ਵਾ ਕੋਈ ਹੋਰ ਲੈ ਕੇ ਆ ਰਿਹਾ ਵਾ ਤੇ ਕਈ ਫਿਰ ਦੁਬਾਰਾ ਘਰ ਵਾਪਸੀ ਕਰ ਲੈਂਦੇ ਨੇ ਉਹ 10 ਰੁਪਏ ਦਾ ਪਰਨਾ ਪਾ ਕੇ ਤੇ ਮੈਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਵੀ ਜੇ ਤੁਹਾਨੂੰ ਕੋਈ ਕੈਂਡੀਡੇਟ ਚੱਜਦਾ ਨਹੀਂ ਲੱਗਦਾ ਟੀਟੂ ਬਾਣੀਆ ਹਾਜ਼ਰ ਆ 24 ਘੰਟੇ ਲੋਕਾਂ ਦੀ ਸੇਵਾ ਵਿੱਚ ਰਹਿੰਦਾ ਵਾ ਤੇ 24 ਘੰਟੇ ਪਾਰਟੀ ਦੀ ਸੇਵਾ ਵੀ ਕਰੂਗਾ ਤੇ ਤੁਸੀਂ ਵਿਸ਼ਵਾਸ ਰੱਖਿਓ ਵੀ ਟੀਟੂ ਬਾਣੀਆ ਭੱਜਣ ਵਾਲਾ ਨਹੀਂ ਕਿਦਾ ਟੀਟੂ ਬਾਣੀਆ ਬਾਅਦ ਚ ਹੋਰ ਪਾਰਟੀ ਦੇ ਪਰਨੇ ਨਹੀਂ ਪਾਵੇਗਾ ਜੇ ਤੁਸੀਂ ਮੈਨੂੰ ਟਿਕਟ ਦੇ ਕੇ ਮਾਨਦਾਨ ਮੇਰਾ ਸਨਮਾਨ ਵਧਾਓਗੇ ساری ਜਿੰਦਗੀ ਤੁਹਾਡੀ ਪਾਰਟੀ ਵਿੱਚ ਲੈ ਕੇ ਮੈਂ ਲੋਕਾਂ ਦੀ ਸੇਵਾ ਕਰਾਂਗਾ ਲੋਕਾਂ ਦੀ ਸੇਵਾ ਕਰਨਾ ਜ਼ਰੂਰੀ ਆ ਤੇ ਪਾਰਟੀਆਂ ਦੇ ਕੈਂਡੀਡੇਟ ਮਿਲ ਨਹੀਂ ਰਹੇ ਮੈਂ ਸਾਰੇ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਭਾਜੀਪੀ ਦਾ ਰਮਨਦੀਪ ਗੁੱਟ ਭੇਜੋਣਾ ਵਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰੋ ਸਾਰੇ ਵੱਡੇ ਲੀਡਰਾਂ ਨੂੰ ਪਤਾ ਵਾ ਵੀ ਸਮੇਕਰਨ ਕੀ ਹੋਣਗੇ ਜੇ ਟੀਟੂ ਬਾਣਿਆਂ ਨੂੰ ਪਾਰਟੀ ਟਰੈਕਟਰ ਦਿੰਦੀ ਆ ਸਮੇਕਰਨ ਕੀ ਹੋਣਗੇ ਉਹਨਾਂ ਨੂੰ ਪਤਾ ਵਾ ਬੀਟੀਟੂ ਬਾਣਿਆਂ ਨੇ 101% ਜਿੱਤਿਆ ਨਾ ਵਾ ਪਰ ਰੋਲਾ ਕਿੱਥੇ ਪੈਂਦਾ ਵਾ ਖਰਾ ਜਿਹੜੇ ਅਮੀਰ ਲੀਡਰ ਨੇ ਪਾਰਟੀ ਦੇ ਵਿੱਚ ਜਿਹੜੇ ਅਮੀਰ ਲੋਕ ਨੇ ਪਾਰਟੀਆਂ ਦੇ ਵਿੱਚ ਉਹਨਾਂ ਦੇ ਮਰਚਾ ਲੱਗਣਗੀਆਂ ਉਹ ਨਹੀਂ ਚਾਹੁੰਦੇ ਵੀ ਕਿਸੇ ਗਰੀਬ ਨੂੰ ਟਿਕਟ ਮਿਲੇ ਕਿਰਾ ਆਪ ਉਹਨਾਂ ਨੇ ਢੱਡ ਬਣਾ ਲਏ ਲੋਕਾਂ ਦੇ ਕੰਮ ਕੀਤੇ ਨਹੀਂ ਲੋਕਾਂ ਦਾ ਦਿਵਾ ਖਰਾਬ ਹੋ ਗਿਆ ਲੋਕਾਂ ਨੇ ਉਹਨਾਂ ਸਾਥ ਦੇਣਾ ਛੱਡਤਾ ਤੇ ਪਰ ਜਦੋਂ ਗਰੀਬ ਨੂੰ ਟੈਟ ਮਿਲਦੀ ਆ ਤਾਂ ਫੇਰ ਮਿਰਚਾਂ ਲੱਗਨੀਆਂ ਤਾਂ ਯਾਨੀ ਸੰਭਵ ਹੀ ਹੈਗੀਆਂ ਇਹਨਾਂ ਦੇ ਮਿਰਚਾਂ ਲੱਗਣੀ ਲੱਗੀਆਂ ਨਿਕਲੋ ਤਾਂ ਮੈਂ ਭਾਜੀਪੀ ਨੂੰ ਬੇਨਤੀ ਕਰਦਾ ਵਾ ਵੀ ਹਜੇ ਵੀ ਕੁਝ ਨਹੀਂ ਵਿਗੜਿਆ ਡੁੱਲੇ ਬੇਰਾ ਦਾ ਆਪ ਬੰਦਾ ਤੁਸੀਂ ਬਦਲ ਦੋ ਕਰ ਜੇ ਤੁਸੀਂ ਬਦਲਣਾ ਚਾਹੁੰਦੇ ਹੋ ਰਵੜੇ ਦੀ ਬਟੂਈ ਥਾਂ ਤੇ ਟੀਨੂ ਬਾਣੀ ਆ ਹਾਜ਼ਰ ਆ ਤੇ ਨਾਲੇ ਦੇਖੀ ਕਿਸਾਨ ਕਿੰਨੀ ਮਦਦ ਕਰਦੇ ਮੇਰੀ ਕਿਉਂਕਿ ਉਹਨਾਂ ਨੂੰ ਬਤਾਵਾ ਟੀਟੂ ਬਾਣੇ ਖਸਖਾ ਦੀ ਖੇਤੀ ਦੀ ਮੰਗ ਕਰਦਾ ਵਾ ਤੇ ਨਰਿੰਦਰ ਮੋਦੀ ਜੀ ਤੋਂ ਖਸਖਾ ਦੀ ਖੇਤੀ ਕਰਵਾ ਕੇ ਛੱਡਾਗਾ ਖਰਾ ਪੰਜਾਬ ਦੇ ਵਿੱਚ ਯਾਨੀ ਕਹਿਣ ਦਾ ਭਾਵ ਜੇ ਤੁਹਾਨੂੰ ਨਹੀਂ ਲੱਭਦੇ ਟੀਟੂ ਬਾਣੇ ਹਾਜ਼ਰ ਦਾ ਘਰੋਂ ਦੀ ਲੋੜ ਨਹੀਂ ਹੈ ਖਰਾ ਨਾਲੇ ਜਿਹੜੇ ਤੁਸੀਂ ਕੈਂਡੀਡੇਟ ਖੜੇ ਕਰੋਗੇ ਉਹ ਬਦ ਤੁਹਾਡੇ ਕੋਲ ਹੈ ਹੀ ਨਹੀਂ ਆ ਉਹ ਕਦੇ ਉਹਨੂੰ ਲਵਾ ਕੇ ਉਧਰ ਬਾੜ ਲੈਣੇ ਹੋ ਉਹ ਉਹਦੇ ਕਟਾਣੂ ਜੇ ਮਾਰ ਕੇ ਪ੍ਰੈਸ਼ਰ ਕਰਦੇ ਉਧਰ ਬਾੜ ਲੈਣੇ ਹੋ ਫੇਰ ਉਹ ਬੰਦੇ ਭੱਜ ਜਾਂਦੇ ਆ ਫੇਰ ਇੰਟਰਵਿਊ ਚਲੀ ਜਾਂਦੀਆਂ ਨੇ ਤੁਹਾਡਾ ਬੰਦਾ ਭੱਜ ਗਿਆ ਲੇਕਿਨ ਜਿਹੜੀ ਪਾਰਟੀ ਟੀਟੂ ਬਣੇ